ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਫਾਜ਼ਿਲਕਾ ਦੇ ਪਿੰਡ ਚੱਕਰਵਾਲੇ ਝੁੱਗੇ ਦੇ ਨਜ਼ਦੀਕ ਬੀਤੀ ਰਾਤ ਕੁਝ ਵਿਅਕਤੀਆਂ ਵੱਲੋਂ ਲੁੱਟ-ਖੋਹ ਦੀ ਨੀਅਤ ਨਾਲ ਗੱਡੀ ਚਾਲਕ ਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਦੌਰਾਨ ਗੱਡੀ ਚਾਲਕ ਤੇ ਉਸ ਨਾਲ ਮੌਜੂਦ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਫਾਜ਼ਿਲਕਾ ਲਿਆਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਹੋਣ ਤੇ ਉਹਨਾਂ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ।
ਇਹ ਦੋਵੇਂ ਇਕੱਠੇ ਅਹ, ਰਾਤ ਨੂੰ ਇਹਨੂੰ ਛੱਡਣ ਚੱਲਿਆ ਘਰੇ ਤੇ ਆ ਚੱਕਰ ਵਾਲੇ ਝੁੱਗਿਆਂ ਕੋਲ ਮੁੰਡੇ ਪਏ ਨੇ ਤੇ ਲੁੱਟਾਂ ਖੋਹਾਂ ਕਰਨ ਵਾਲੇ, ਤੇ ਬਹੁਤ ਮਾਰਿਆ ਕੁੱਟਿਆ ਕਾਪੇ ਕੱਢ ਕੇ। ਇਹ ਕੋਈ ਉਸੂਲ ਹੈ ਗੱਲ ਦਾ? ਇਹ ਲੁਟੇਰੇ ਨਸ਼ੇੜੀ ਫਿਰਦੇ ਨੇ ਸ਼ਹਿਰ ਦੇ ਵਿੱਚ ਸ਼ਰੇਆਮ ਤੇ ਮਗਰ ਲੱਗੇ ਨੇ ਇੱਥੋਂ ਫਿਰਨੀ ਰੋਡ ਤੋਂ, ਤੇ ਫਾਟਕ ਨਹੀਂ ਲੰਘਣ ਦਿੱਤਾ ਇਹਨਾਂ ਨੂੰ।
ਤੇ ਲੁੱਟ ਖੋਹ ਕੀ ਕੀ ਕੀਤੀ ਹੈ ਉਹਨਾਂ ਨੇ?
ਲੁੱਟ ਖੋਹ ਜੀ, ਇੱਕ ਤਾਂ ਬੇਟੇ ਕੋਲ ਪਰਸ ਦੇ ਵਿੱਚ ਪੈਸੇ ਪੂਸੇ ਹੈਗੇ ਸੀ, ਉਹ ਲੈ ਗਏ, ਮੋਬਾਈਲ ਦੋਨਾਂ ਦਾ ਲੈ ਗਏ ਤੇ ਗੱਡੀ ਉਹ ਅਖੀਰ ਤੇ ਖੋਹਣ ਦੀ ਵੀ ਕੋਸ਼ਿਸ਼ ਕੀਤੀ, ਉਹ ਤਾਂ ਮੁੰਡਾ ਭਜਾ ਭਜੂ ਕੇ ਲੈ ਗਿਆ। ਆਹ ਤਾਂ ਹਾਲ ਹੈ, ਸਾਨੂੰ ਇਹਨਾਂ ਇਨਸਾਫ ਚਾਹੀਦਾ।
ਤੇ ਕੋਈ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ?
ਆ ਹੁਣ ਰੁੱਕਾ ਭੇਜਿਆ ਉਹਨਾਂ ਨੇ ਤੇ ਅਜੇ ਤੱਕ ਆਏ ਨਹੀਂ ਅੱਜ ਚੀਜ਼ਾਂ।
ਕਿੰਨੇ ਬੰਦੇ ਕਿੰਨੇ ਸੀ ਜਿਹੜੇ ਲੁੱਟ ਖੋਹ ਕਰ?
ਉਹ ਚਾਰ ਪੰਜ ਜਣੇ ਜੀ।
ਹਥਿਆਰ ਵੀ ਸੀ ਉਹਨਾਂ ਕੋਲ?
ਉਹ ਕਾਪੇ, ਡੰਡੇ, ਬੁਰਾ ਹਾਲ ਉਹਨਾਂ ਕੋਲ ਤਾਂ ਜੀ। ਪਰਚਾ ਕੀ ਅੰਦਰ ਹੋਣੇ ਚਾਹੀਦੇ ਨੇ ਸ਼ਰੇਆਮ, ਇਹ ਕੋਈ ਇਹ ਗੱਲਾਂ ਹੁੰਦੀਆਂ ਕੋਈ?
ਤੇ ਤੁਹਾਡੇ ਮੁੰਡੇ ਦੀ ਹਾਲਤ ਕਿਸ ਤਰ੍ਹਾਂ ਹੈ?
ਮਾੜਾ ਜੀ ਐਮਸੀ ਚ ਉਹਦੇ ਤਿੰਨ ਤਾਂ ਸਿਰੇ ਚ ਐਡੇ ਐਡੇ ਮ, ਮਾਰੇ ਆ ਕਾਪੇ, ਉਹ ਹੱਥ ਉਹਦਾ ਵੱਢਿਆ ਪਿਆ, ਉਂਗਲਾਂ ਟੁੱਟੀਆਂ ਪਈਆਂ, ਐਂ ਜਿਵੇਂ ਮਾਰੀ ਮਾਰੀ ਗਏ ਨੇ, ਲੱਤਾਂ ਤੇ ਵੀ ਤੋੜਤੀ ਆ, ਲੱਤ ਵੀ ਟੁੱਟੀ ਹੁੰਦੀ, ਬਹੁਤ ਬੁਰਾ ਹਾਲ ਹੈ। ਉਹ ਤਾਂ ਸਿੱਟ ਤਾਂ ਨਹੀਂ ਗਏ, ਉਹ ਭੱਜ ਗਿਆ ਉਹਨਾਂ ਕੋਲੋਂ। ਤੇ ਅਮ, ਇੱਕ ਅਸੂਲ ਹੈ ਗੱਲ ਦਾ ਕੋਈ? ਆਪੇ ਭੱਜ ਭੁੱਜ ਗਿਆ ਜਿਵੇਂ, ਤੇ ਉਹਨੂੰ ਮਾਰਦੇ ਸੀ ਮੁੱਢੋਂ ਹੀ, ਕਹਿੰਦਾ ਤੈਨੂੰ ਤਾਂ ਮੈਂ ਮਾਰਾਂਗਾ। ਉਹ ਜਦੋਂ ਉਹਨੇ ਕਿਹਾ ਮਾਰਾਂਗਾ, ਫਿਰ ਭੱਜਿਆ, ਇਹਨੇ ਕਾਪੇ ਮਾਰਨ ਦੇ ਬਾਵਜੂਦ ਹੀ ਭੱਜ ਗਿਆ। ਇਹ ਗਲਤ ਹੋ ਰਿਹਾ ਹੈ, ਸਰਕਾਰਾਂ ਨੂੰ ਚਾਹੀਦਾ ਹੈ ਨਸ਼ੇੜੀਆਂ ਤੇ ਠੱਲ ਪਾਵੇ।
ਇਹ ਸਾਡਾ ਮੁੰਡਾ ਨਾ ਜਿਹੜਾ ਕਾਲਾ ਸਿੰਘ, ਇਹਨੂੰ ਬੱਕੂ ਸ਼ਾਹ ਦਾ ਬੰਦਾ ਹੈਗਾ ਕਿ ਚੇਅਰਮੈਨ,
ਇਹ ਤਾਂ ਹਾਂ ਹਾਂ ਸੁੱਖਾ ਚੇਅਰਮੈਨ ਲੈ ਕੇ ਘਰੇ ਗਿਆ ਰਾਤੀ,
ਉਹ ਲੈ ਕੇ ਗਿਆ ਹੱਥੋਂ ਤੇ ਟੀਕਾ ਦਵਾਈ ਕਰਾਇਆ।
ਅੱਛਾ, ਬਚਾ ਕੇ ਲੈ ਕੇ ਗਿਆ।
ਹਾਂ, ਬਚਾ ਕੇ ਲੈ ਕੇ ਗਿਆ। ਉਹ ਰਾਹ 'ਚ ਇਹ ਵੀ ਭੱਜ ਗਿਆ ਨਾ ਵਾਹਣਾਂ ਨੂੰ, ਤੇ ਉਹ ਇਹ ਫਿਰ ਉਹ ਭੱਜ ਭੁੱਜ ਗਏ ਸਾਰੇ, ਤੇ ਇਹਨੇ ਹੱਥ ਕੀਤਾ ਤੇ ਕਾਰ ਤੋਂ ਘਰੇ ਛੱਡ ਕੇ ਗਿਆ।
ਅੱਛਾ।
ਇਹਦੇ ਸਿਰ 'ਚ, ਇਹਦੀ ਸਿਰ ਦੀ ਇੰਜਰੀ, ਖੋਪੜੀ ਤੋੜਤੀ ਡੰਡੇ ਮਾਰ ਮਾਰ ਕੇ, ਨੱਕ ਨੱਕ ਟੁੱਟਿਆ ਪਿਆ ਇਹਦਾ, ਵੇਖੋ ਬੁਰੇ ਹਾਲ ਨੇ ਜੀ।
ਸੂਬਾ ਸਰਕਾਰ ਵੱਲੋਂ ਸਿੱਖਿਆ ਦਾ ਪੱਧਰ ਉੱਪਰ ਚੁੱਕਣ ਦੇ ਲਈ ਪੰਜਾਬ ਵਿਖੇ ਸਕੂਲ ਆਫ ਐਮੀਨੈਂਸ ਦਾ ਗਠਨ ਕੀਤਾ ਗਿਆ, ਤਾਂ ਜੋ ਬੱਚਿਆਂ ਨੂੰ ਵਧੀਆ ਸਿੱਖਿਆ ਮਿਲ ਸਕੇ ਤੇ ਇਸ ਮੁਹਿੰਮ ਰਾਹੀਂ ਬੱਚਿਆਂ ਨੂੰ ਬਿਜ਼ਨਸ ਪ੍ਰਤੀ ਜਾਗਰੂਕ ਕੀਤਾ ਜਾ ਸਕੇ। ਅਤੇ ਇਸ ਦੇ ਚੱਲਦਿਆਂ ਹਰ ਸਾਲ ਸੂਬਾ ਸਰਕਾਰ ਵੱਲੋਂ ਬੱਚਿਆਂ ਦਾ ਮਨ ਟੋਲਣ ਦੇ ਲਈ, ਉਹਨਾਂ ਦਾ ਮਨ ਬਿਜ਼ਨਸ ਵੱਲ ਵਧਾਉਣ ਦੇ ਲਈ ਰਾਸ਼ੀ ਜਾਰੀ ਕੀਤੀ ਜਾਂਦੀ ਹੈ, ਤਾਂ ਜੋ ਪਤਾ ਚੱਲ ਸਕੇ ਕਿ ਬੱਚੇ ਕਿਸ ਫੀਲਡ ਦੇ ਵਿੱਚ ਆਪਣੇ ਆਪ ਨੂੰ ਵਧੀਆ ਸਮਝਦੇ ਹਨ। ਤੇ ਇਸ ਦੇ ਸਕੀਮ ਦੇ ਚੱਲਦਿਆਂ ਪਠਾਨਕੋਟ ਸਕੂਲ ਆਫ ਐਮੀਨੈਂਸ ਵਿਖੇ ਬਾਰ੍ਹਵੀਂ ਜਮਾਤ ਦੇ ਬੱਚਿਆਂ ਨੇ ਸਕੂਲ ਦਾ ਮਾਣ ਵਧਾਇਆ ਅਤੇ ਬੱਚਿਆਂ ਵੱਲੋਂ ਇੱਕ ਬੈਟਰੀ ਨਾਲ ਚੱਲਣ ਵਾਲੀ ਸਾਈਕਲ ਵੀ ਇਜਾਦ ਕੀਤੀ ਗਈ।
ਕੀ ਨਾਮ ਆ ਆਪਣਾ?
ਅਰਜੁਨ ਚੌਧਰੀ।
ਕਿਵੇਂ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਤੁਸੀਂ ਅੱਜ ਜਿਹੜੀ ਹੈ ਇਲੈਕਟ੍ਰੀਕਲ ਸਾਈਕਲ ਤਿਆਰ ਕਰਤੀ?
ਹਾਂਜੀ ਸਰ, ਜਿੱਦਾਂ ਆਪਾਂ ਨੋਰਮਲੀ ਵੇਖਦੇ ਹਾਂ, ਇਲੈਕਟ੍ਰੀਕਲ ਸਕੂਟੀ ਆ ਗਈ ਹੈ ਅਤੇ ਕਾਰਾਂ ਵੀ ਆ ਗਈਆਂ, ਅਤੇ ਆਪਾਂ ਇਹੀ ਸੋਚ ਕੇ ਆਪਾਂ ਵੇਖਦੇ ਹਾਂ ਅਤੇ ਆਪਾਂ ਇਹੀ ਸੋਚਿਆ ਕਿ ਕੀ ਆਪਾਂ ਇਹ ਕਰ ਸਕਦੇ ਹਾਂ, ਅਤੇ ਆਪਾਂ ਕੋਸ਼ਿਸ਼ ਥੋੜ੍ਹੀ ਜਿਹੀ ਕੀਤੀ ਅਤੇ ਸਾਡੇ ਸਰ ਨੇ ਸਾਨੂੰ ਥੋੜ੍ਹਾ ਮੋਟੀਵੇਟ ਕੀਤਾ ਕਿ ਕਰ ਸਕਦੇ। ਇਹਨਾਂ ਬਾਰੇ ਪੜ੍ਹਾਇਆ ਵੀ ਹੈ, ਇਲੈਕਟ੍ਰੀਕਲ ਦੇ ਆਪਾਂ ਉਹ ਹੈ ਸਟੂਡੈਂਟ ਹੈਗੇ ਆ, ਤਾਂ ਫਿਰ ਸਰ ਨੇ ਸਾਨੂੰ ਦੱਸਿਆ ਅਤੇ ਆਪਾਂ ਕੋਸ਼ਿਸ਼ ਕੀਤੀ ਅਤੇ ਫਿਰ ਆਪ ਆਪਾਂ ਇਹੀ ਕਰਕੇ ਫਿਰ ਆਪਾਂ ਦਿੱਲੀ ਸਰ ਦੇ ਨਾਲ ਆਪਾਂ ਗਏ ਸੀ। ਫਿਰ ਉੱਧਰੋਂ ਕਿੱਟ ਪਤਾ ਕੀਤੀ ਸਾਈਕਲ ਵਾਲੀ ਇਲੈਕਟ੍ਰੀਕਲ ਕਿ ਮਿਲ ਸਕਦੀ ਹੈ। ਫਿਰ ਉੱਧਰੋਂ ਦੀ ਆਪਾਂ ਲੈ ਕੇ ਆਏ ਅਤੇ ਫਿਰ ਇਹਨੂੰ ਨਾ ਇੰਸਟੋਲ ਕੀਤਾ। ਫਿਰ ਇਹ ਇਹ ਸਾਡੀ ਕਿੱਟ ਆਈ ਸੀ ਜਿਹੜੀ ਇਹ ਮੋਟਰ ਹੈਗੀ ਆ, ਹੱਬ ਹੈਗਾ, ਇਹ ਢਾਈ ਸੌ ਢਾਈ ਸੌ ਵੋਲਟ ਹੈ ਅਤੇ ਢਾਈ ਸੌ ਵਾਟ ਹੈ ਅਤੇ ਫੋਰਟੀ ਏਟ ਵਾਟ ਹੈਗੀ ਹੈ ਅਤੇ ਓਪਰੇਟ ਇਹਨੂੰ ਇਹ ਬੈਟਰੀ ਕਰਦੀ ਹੈ ਲਿਥੀਅਮ ਆਇਨ ਦੀ, ਅਤੇ ਇਹਦਾ ਕੋਈ ਸੱਤਰ ਅੱਸੀ ਕਿਲੋਮੀਟਰ ਸਿੰਗਲ ਚਾਰਜ 'ਤੇ ਚੱਲ ਜਾਂਦੀ ਹੈ।
ਅੱਜ ਸਕੂਲ ਆਫ ਐਮੀਨੈਂਸ ਪਠਾਨਕੋਟ ਵਿਖੇ ਅ, ਮੈਨੂੰ ਇਨਵਾਈਟ ਕੀਤਾ ਗਿਆ। ਇਹਦੇ ਵਿੱਚ ਸਾਡੇ ਸਟਾਲ ਲੱਗੇ ਨੇ ਬਿਜ਼ਨਸ ਬਲਾਸਟਰ ਦੇ। ਇਹ ਸਾਡੇ ਫੇਜ਼ ਟੂ ਦੇ ਪਲੱਸ ਟੂ ਦੇ ਬੱਚਿਆਂ ਨੂੰ ਦੋ ਦੋ ਹਜ਼ਾਰ ਰੁਪਈਆ ਸੀਡ ਮਨੀ ਦਿੱਤੀ ਹੈ। ਇਹ 'ਚ ਚਾਰ ਟੀਮਾਂ ਜਿਹੜੀਆਂ ਇਸ ਸਕੂਲ ਦੀਆਂ ਬਣੀਆਂ। ਉਹ ਬੱਚਿਆਂ ਨੂੰ ਗੌਰਮੈਂਟ ਦਾ ਇੱਕ ਏਜੰਡਾ ਹੈਗਾ, ਇੱਕ ਪ੍ਰਾਇਓਰਟੀ ਹੈਗੀ ਹੈ ਕਿ ਬੱਚਿਆਂ ਨੂੰ ਬਿਜ਼ਨਸ ਵੱਲ ਦੇਖਣਾ, ਉਹਨਾਂ ਦਾ ਮਾਈਂਡ ਤੇ ਮਾਈਂਡ ਸੈਟ ਜਿਹੜਾ ਉਸ ਪਾਸੇ ਜਾਏ ਤੇ ਉਹਨਾਂ ਨੂੰ ਇਨੀਸ਼ੀਅਲੀ ਬੱਚਿਆਂ ਨੂੰ ਪ੍ਰਮੋਟ ਕਰਨਾ। ਉਹਦੇ ਤਹਿਤ ਅਸੀਂ ਇਸ ਸਕੂਲ ਦੇ ਵਿੱਚ ਆਏ ਹਾਂ। ਮੈਨੂੰ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਇਹਨਾਂ ਦੇ ਜਿਹੜੇ ਸਟਾਲ ਦੇਖੇ ਨੇ, ਉਹਨਾਂ ਵਿੱਚ ਪ੍ਰਿੰਸੀਪਲ, ਟੀਚਰ, ਗਾਈਡ ਟੀਚਰਸ ਨੇ ਬਹੁਤ ਮਿਹਨਤ ਕੀਤੀ ਹੈ, ਕਿਉਂਕਿ ਬੱਚਿਆਂ ਨੂੰ ਅਸੀਂ ਸਿਰਫ ਗਾਈਡ ਕਰਨਾ, ਉਹਨੂੰ ਮੋਟੀਵੇਟ ਕਰਨਾ। ਉਹਦੇ ਤਹਿਤ ਹੀ ਇੱਥੇ ਈ ਸਾਈਕਲ, ਜਿਸ ਤਰ੍ਹਾਂ ਅਸੀਂ ਐਕਟਿਵਾ ਵਗੈਰਾ ਦੇਖਦੇ ਹਾਂ ਜਿਹੜੇ ਅ, ਆਈਆਂ ਜਿਹੜੀਆਂ ਇਲੈਕਟ੍ਰਿਕ ਨੇ ਤੇ ਉਹਦੇ ਵਿੱਚ ਬੈਟਰੀ ਨੂੰ ਆਪਰੇਟਡ ਨੇ, ਉਸੇ ਤਰ੍ਹਾਂ ਇਹਨਾਂ ਦਾ ਇੱਕ ਆਈਡੀਆ ਇਹਨਾਂ ਨੇ ਲਿਆ ਕਿ ਸਾਈਕਲ ਨੂੰ ਕਿਉਂ ਨਾ ਉਸੇ ਤਰਜ਼ ਤੇ ਤਿਆਰ ਕੀਤਾ ਜਾਏ। ਉਹਦੇ ਵਿੱਚ ਇਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਕੰਪੋਨੈਂਟ ਲਗਾ ਕੇ ਬੈਟਰੀ ਆਪਰੇਟਡ ਜਿਹੜਾ ਸਾਈਕਲ ਤਿਆਰ ਕੀਤਾ, ਉਹ ਬਹੁਤ ਹੀ ਅੱਛਾ ਇੱਕ ਨਿਊ ਆਈਡੀਆ, ਕਿਉਂਕਿ ਅਸੀਂ ਵੀ ਅੱਜ ਤੱਕ ਇਹ ਨਹੀਂ ਨਿਊਜ਼ਪੇਪਰ ਦੇ ਵਿੱਚ ਜਾਂ ਕਿਤੇ ਵੀ ਅਸੀਂ ਇਹ ਨਹੀਂ ਦੇਖਿਆ ਕਿ ਵੀ ਸਾਈਕਲ ਇਸ ਤਰ੍ਹਾਂ ਦਾ ਤਿਆਰ ਕੀਤਾ ਗਿਆ। ਇੱਕ ਤੇ ਕਨਸੈਪਟ ਇਹਨਾਂ ਦਾ ਬਹੁਤ ਹੀ ਵਧੀਆ। ਮੈਂ ਕੰਗ੍ਰੈਚੁਲੇਟ ਕਰਨਾ ਪ੍ਰਿੰਸੀਪਲ, ਸਟਾਫ ਨੂੰ, ਗਾਈਡ ਟੀਚਰਸ ਨੂੰ ਕਿ ਇਹਨਾਂ ਨੇ ਇੰਨਾ ਅੱਛਾ ਇਸ ਸਕੂਲ ਦਾ, ਕਿਉਂਕਿ ਇਹ ਸਕੂਲ ਆਫ ਐਮੀਨੈਂਸ ਹੈ।
ਸੰਤ ਬਲਵੀਰ ਸਿੰਘ ਸੀਚੇਵਾਲ ਜਿਹੜੇ ਵਾਤਾਵਰਣ ਪ੍ਰੇਮੀ ਹਨ, ਅੱਜ ਉਹਨਾਂ ਨੇ ਉਹਨਾਂ ਜ਼ਮੀਨਾਂ ਨੂੰ ਆਬਾਦ ਕੀਤਾ ਜਿਹੜੀ ਜ਼ਮੀਨ ਤੇ ਚਾਰ ਚਾਰ ਫੁੱਟ ਰੇਤੇ ਦੀਆਂ ਡਿੱਗਾਂ ਲੱਗੀਆਂ ਹੋਈਆਂ ਸਨ ਤੇ ਅੱਜ ਕਪੂਰਥਲਾ ਦੇ ਅਧੀਨ ਆਉਂਦੇ ਪਿੰਡ ਮੁੰਡਾ ਵਿੱਚ ਕਿਸਾਨ ਪ੍ਰਗਟ ਸਿੰਘ ਦੀ ਜ਼ਮੀਨ ਪੱਧਰੀ ਤੇ ਆਬਾਦ ਕਰਨ ਲਈ ਖੁਦ ਸੰਤ ਸੀਚੇਵਾਲ ਹਾਜ਼ਰ ਸਨ। ਉਹਨਾਂ ਕਿਹਾ ਕਿ ਕਿਸਾਨ ਪ੍ਰਗਟ ਸਿੰਘ ਗਰੀਬ ਹਨ ਤੇ ਉਹਨਾਂ ਕੋਲ ਜ਼ਮੀਨ ਆਬਾਦ ਕਰਨ ਲਈ ਪੈਸੇ ਨਹੀਂ ਸਨ, ਇਸੇ ਕਰਕੇ ਉਹਨਾਂ ਦੀ ਮਦਦ ਕੀਤੀ ਗਈ। ਕੇਂਦਰੀ ਜੇਲ੍ਹ ਕਪੂਰਥਲਾ ਵਿੱਚ ਹਵਾਲਾਤੀਆਂ ਦੇ ਦੋ ਗੁੱਟਾਂ ਵਿੱਚ ਆਪਸੀ ਰੰਜਿਸ਼ ਕਾਰਨ ਲਗਭਗ ਅੱਠ ਵਜੇ ਦੇ ਕਰੀਬ ਹੋਈ ਲੜਾਈ ਵਿੱਚ ਚਾਰ ਹਵਾਲਾਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜੇਲ੍ਹ ਪੁਲਿਸ ਨੇ ਸਿਵਲ ਹਸਪਤਾਲ ਕਪੂਰਥਲਾ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਇਹਨਾਂ ਵਿੱਚੋਂ ਇੱਕ ਹਵਾਲਾਤੀ ਮੁਕੇਸ਼ ਦੀ ਹਾਲਤ ਗੰਭੀਰ ਨੂੰ ਦੇਖਦਿਆਂ ਹੋਇਆਂ ਉਸ ਨੂੰ ਅੰਮ੍ਰਿਤਸਰ ਦੇ ਮੈਡੀਕਲ ਕਾਲਜ ਵਿਖੇ ਰੈਫਰ ਕਰ ਦਿੱਤਾ ਗਿਆ।
ਡਾਕਟਰ ਸਾਹਿਬ, ਇੱਕ ਜਿਹੜੀ ਜੇਲ੍ਹ 'ਚ ਲੜਾਈ ਹੋਈ ਆ, ਤੁਹਾਡੇ ਕੋਲ ਕਿੰਨੇ ਜਣੇ ਆਏ ਆ?
ਐਕਚੁਅਲੀ ਮੇਰੀ ਡਿਊਟੀ ਵਿੱਚ ਤੇ ਮੈਂ ਇੱਕ ਜਾਣੇ ਨੂੰ ਰਿਪੋਰਟ ਕੀਤਾ, ਪਰ ਪਹਿਲੇ ਡਾਕਟਰ ਸਾਹਿਬ ਦੱਸ ਕੇ ਗਏ ਨੇ ਕਿ ਚਾਰ ਜਣਿਆਂ ਦਾ ਅਸੌਲਟ ਦੀ ਹਿਸਟਰੀ ਨਾਲ ਜੇਲ੍ਹ ਚੋਂ ਆਏ ਨੇ, ਜਿਹਦੇ ਵਿੱਚ ਇੱਕ ਨੂੰ ਸਾਨੂੰ ਰੈਫਰ ਕਰਨਾ ਪਿਆ। ਬਾਕੀ ਜਿਹੜਾ ਜਿਹਦਾ ਨਾਮ ਮੁਕੇਸ਼ ਹੈ, ਬਾਕੀ ਜਿਹੜਾ ਫੋਰਥ ਪੇਸ਼ੈਂਟ ਹੈ ਸੁਨੀਲ, ਇਹ ਅੰਡਰ ਇਨਵੈਸਟੀਗੇਸ਼ਨ ਸੇ ਦੇਖਦੇ ਇਹਦੇ ਰਿਪੋਰਟਸ ਵਿੱਚ ਕੀ ਆਉਂਦਾ, ਫਿਰ ਫਰਦਰ ਕੁਝ ਕਹਿ ਸਕਾਂਗੇ।
ਠੀਕ ਹੈ ਜੀ।
ਸਰ, ਇੰਜਰੀਜ਼ ਸੀਗੀਆਂ ਕਿ ਜਿਹੜਾ ਤੁਸੀਂ ਚੈੱਕ ਕੀਤਾ ਹੈ, ਕਿਸ ਚੀਜ਼ ਨਾਲ ਮਤਲਬ ਕਿ ਅਹ, ਹੋਏ ਆਪਣੇ ਨਾ?
ਐਜ਼ ਸੱਚ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਇਹ ਚੀਜ਼, ਪਰ ਇੰਜਰੀਜ਼ ਤੇ ਸੀ, ਉਹਦੇ ਆਪਾਂ ਰਿਕਾਰਡ ਵਿੱਚ ਲੈ ਲਈਏ ਇਨਵੈਸਟੀਗੇਸ਼ਨਸ 'ਚ ਉਹ, ਪਰ ਉਹ ਚੀਜ਼ ਆਪਾਂ ਕੌਨਫੀਡੈਂਸ਼ੀਅਲ ਡਿਸਕਲੋਜ਼ ਨਹੀਂ ਕਰ ਸਕਦੇ।
ਸਮਥਿੰਗ ਸ਼ਾਰਪ ਵੈਪਨ ਹੈ ਜਾਂ ਫਿਰ ਕਿਸੇ ਚੀਜ਼ ਨਾਲ?
ਨਹੀਂ, ਸੌਰੀ, ਡਿਸਕਲੋਜ਼ ਨਹੀਂ ਕਰ ਸਕਦੇ ਆਪਾਂ ਉਹ।
ਜ਼ਿਆਦਾਤਰ ਇੰਜਰੀ ਹੈ ਕਿੱਥੇ ਉਹਨਾਂ ਦੇ ਬੋਡੀ ਤੇ ਕਿੱਥੇ?
ਮੋਸਟਲੀ ਇਹ ਹੈਡ ਰੀਜਨ ਵਿੱਚ ਹੈਗੀਆਂ ਇੰਜਰੀਜ਼, ਹਾਂਜੀ।
ਠੀਕ।
ਕਿੰਨੇ ਇੰਜਰਡ ਹੋਏ ਕਿੰਨੇ ਨੇ, ਮਤਲਬ ਕਿ ਜਿਹੜੇ ਇੱਥੇ ਆਏ ਸੀਗੇ ਟੋਟਲ?
ਇੰਜਰੀ ਤੇ ਸਾਰਿਆਂ ਦੇ ਕੋਈ ਨਾ ਕੋਈ ਹੈਗੀਆਂ ਨੇ, ਪਰ ਜੋ ਇਹ ਜੇ- ਜਿਹੜਾ ਮੇਰੇ ਕੋਲ ਪੇਸ਼ੈਂਟ ਹੈ ਸੁਨੀਲ, ਜਿਹਦੀ ਜਿਹੜਾ ਮੇਰੇ ਅੰਡਰ ਇਨਵੈਸਟੀਗੇਸ਼ਨ, ਉਹਦੀ ਮੋਸਟਲੀ ਹੈਡ ਦੀ ਇੰਜਰੀਜ਼ ਆਈਆਂ ਨੇ।
ਹਾਂਜੀ। ਅੱਛਾ ਜੀ, ਜਿਹੜੇ ਦੂਜੇ ਆਪਣੇ ਵਾਪਸ ਭੇਜ ਦਿੱਤੇ, ਉਹਨਾਂ ਦੇ ਵੀ ਇੰਜਰੀ ਸੀਗੀਆਂ ਜੀ?
ਉਹਨਾਂ ਦੀ ਵੈਸੇ ਮੈਂ ਦੇਖੀ ਨਹੀਂ ਹੈਗੀ, ਉਹ ਮੇਰੀ ਡਿਊਟੀ 'ਚ ਨਹੀਂ ਆਏ, ਉਹਨਾਂ ਬਾਰੇ ਮੈਂ ਕੁਝ ਜ਼ਿਆਦਾ ਕਹਿ ਨਹੀਂ ਸਕਦਾ, ਪਰ ਜਿਹੜਾ ਮੇਰਾ ਪੇਸ਼ੈਂਟ ਉਹਦੇ ਬਾਰੇ ਮੈਂ ਜ਼ਿਆਦਾ ਦੱਸ
ਜੀ।
ਟੋਟਲ ਚਾਰ ਹੀ ਆਏ ਡਾਕਟਰ ਸਾਹਿਬ?
ਸਕਦਾ। ਟੋਟਲ ਚਾਰ ਆਏ ਹਜੇ ਫਿਲਹਾਲ, ਚਾਰ ਆਏ।
ਸੁਨੀਲ ਨੂੰ ਅੰਡਰ ਆਬਜ਼ਰਵੇਸ਼ਨ ਰੱਖਣਾ ਪਏਗਾ ਕਿੰਨੀ ਦੇਰ ਜਾਂ ਫਿਰ ਰੈਫਰ ਤੁਸੀਂ ਵਾਪਸ ਭੇਜ ਸਕਦੇ ਹੋ ਜਿੱਦਾਂ ਬਾਕੀ ਲੋਕ ਗਏ ਨੇ?
ਇਹ ਫਰਦਰ ਆਪਾਂ ਦੇਖਦੇ ਸਿਟੀ ਵਿੱਚ ਕੀ ਆਉਂਦਾ ਜਾਂ ਕਿੱਦਾਂ, ਉਹਦੇ ਹਿਸਾਬ ਨਾਲ ਹੀ ਆਪਾਂ ਵੀ ਕੁਝ ਕਮੈਂਟ ਕਰ ਸਕਦੇ ਹਾਂ। ਹਜੇ ਫਿਲਹਾਲ ਉੱਤੇ ਆਪਾਂ ਕਮੈਂਟ ਨਹੀਂ ਕਰ ਸਕਦੇ,
ਨੰਬਰ ਆਫ ਮਾਰਕਸ ਵਗੈਰਾ ਜਾਂ ਕੁਝ ਨਿਸ਼ਾਨ ਉਹ ਦੱਸ ਦਿਓ ਕਿ ਕਿੰਨੇ ਕੁ ਹੈਗੇ ਨੇ, ਸਿਰ ਤੇ ਕਿੰਨੇ ਨੇ ਜਾਂ ਫੇਸ ਤੇ?
ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ, ਕੁਝ ਨਹੀਂ ਕਹਿ ਸਕਦੇ।
ਕਿਹਾ ਜਾਂਦਾ ਹੈ ਕਿ ਕਿਸੇ ਸਮੇਂ ਘੋੜੇ ਰੱਖਣਾ ਰਾਜਿਆਂ ਮਹਾਰਾਜਿਆਂ ਦਾ ਸ਼ੌਂਕ ਹੁੰਦਾ ਸੀ, ਪਰ ਹੁਣ ਇਹ ਸ਼ੌਂਕ ਹਰ ਘਰ ਵਿੱਚ ਪੈਦਾ ਹੋ ਰਿਹਾ ਹੈ ਤੇ ਲੋਕ ਹੁਣ ਸਟੱਡ ਫਾਰਮਾਂ ਨੂੰ ਵਪਾਰ ਬਣਾ ਰਹੇ ਹਨ। ਘੋੜਿਆਂ ਤੇ ਘੋੜਿਆਂ ਦੀ ਸੁੰਦਰਤਾ ਦੇਸ਼ ਵਿੱਚ ਚੈਂਪੀਅਨ ਹੈ ਤੇ ਮਾਰਵਾੜੀ ਨਸਲ ਦੇ ਘੋੜਿਆਂ ਦੀ ਦੇਸ਼ ਵਿੱਚ ਸਭ ਤੋਂ ਵੱਧ ਮੰਗ ਹੈ, ਕਿਉਂਕਿ ਮਾਰਵਾੜੀ ਇੱਕ ਅਜਿਹੀ ਨਸਲ ਹੈ ਜੋ ਸੁੰਦਰਤਾ ਅਤੇ ਕੱਦ ਵਿੱਚ ਸਭ ਤੋਂ ਉੱਚੀ ਮੰਨੀ ਜਾਂਦੀ ਹੈ ਤੇ ਹੁਣ ਪੰਜਾਬ ਵਿੱਚ ਵੀ ਮਾਰਵਾੜੀ ਘੋੜੇ ਚੈਂਪੀਅਨ ਹਨ ਤੇ ਇਸ ਚੈਂਪੀਅਨਸ਼ਿਪ ਦੇ ਤਿੰਨ ਰੋਜ਼ਾ ਦੌੜ ਅੱਜ ਮੋਗਾ ਦੇ ਨੂਰ ਸਟੱਡ ਫਾਰਮ ਵਿਖੇ ਸ਼ੁਰੂ ਹੋਈ।
ਤੁਹਾਡੇ ਚਿਹਰੇ ਦੀ ਮੁਸਕਾਨ ਦੱਸ ਰਹੀ ਹੈ ਵੀ ਅੱਜ ਕੁਝ ਗਜ਼ਬ ਹੋਣ ਵਾਲਾ ਹੈ।
ਅਹ ਹਾਂਜੀ ਬਾਈ ਜੀ, ਅੱਜ ਇੱਕ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਕਿ ਮੋਗੇ ਦੇ ਵਿੱਚ ਇੱਕ ਬਹੁਤ ਵੱਡਾ ਘੋੜਿਆਂ ਦਾ ਹਾਰਸ ਸ਼ੋਅ ਹੋਣ ਜਾ ਰਿਹਾ ਜੀ, ਜੋ ਕਿ ਸਟਾਰਟ ਹੋ ਚੁੱਕਿਆ। ਇਹ ਤਿੰਨ ਦਿਨ ਚੱਲੂਗਾ ਜੀ, ਛੇ, ਸੱਤ, ਅੱਠ ਤਰੀਕ ਨੂੰ, ਅੱਠ ਤਰੀਕ ਨੂੰ ਫਾਈਨਲ ਹੋ ਜਾਏਗਾ। ਤੇ ਇਸ ਕਰਕੇ ਚਿਹਰੇ ਤੇ ਮੁਸਕਾਨ ਆ ਕਿ ਆਪਾਂ ਇਹ ਖੁਸ਼ੀ ਬਹੁਤ ਚੰਗੀ ਲੱਗਦੀ ਆ।
ਖੁਸ਼ੀ ਚੰਗੀ ਲੱ- ਸ਼ੌਂਕ ਹੈ ਜੀ, ਰਾਜੇ ਮਹਾਰਾਜਾ ਦਾ ਸ਼ੌਂਕ ਸੀਗਾ ਜਿਹੜਾ ਹੁਣ ਘਰ ਘਰ ਪੈਦਾ ਹੋਣ ਦੀ ਨੌਜਵਾਨਾਂ ਦਾ ਸ਼ੌਂਕ ਪੈਦਾ ਹੋ ਰਿਹਾ, ਨੌਜਵਾਨ ਰੁਜ਼ਗਾਰ ਦੇ ਤੌਰ ਤੇ ਵੀ ਇਹਨੂੰ ਅਪਣਾ ਰਹੇ ਜੀ।
ਬਿਲਕੁਲ ਅਪਣਾ ਰਿਹਾ ਜੀ। ਇਹ ਆਉਣ ਵਾਲੇ ਸਮੇਂ 'ਚ ਜੀ ਨੌਜਵਾਨ ਪੀੜ੍ਹੀ ਲਈ ਬਹੁਤ ਚੰਗਾ ਕਿੱਤਾ ਆ ਤੇ ਸ਼ੌਕ ਆ, ਤੇ ਨੌਜਵਾਨ ਬੱਚੇ ਬਾਹਰ ਜਾਣ ਵਾਲਾ ਰੁਝਾਨ ਘਟਾ ਕੇ ਇਸ ਪਾਸੇ ਇਦਾਂ ਦੇ ਚੰਗੇ ਸ਼ੌਕ ਆਪਦੇ ਅਪਣਾਉਣਗੇ ਤਾਂ ਉਹਨਾਂ ਨੂੰ ਆਪਣੀ ਲਾਈਫ 'ਚ ਬੜਾ ਕੁਝ ਮਿਲੂਗਾ ਤੇ ਉਹ ਨਸ਼ਿਆਂ ਪੱਤਿਆਂ ਤੋਂ ਦੂਰ ਰਹਿਣਗੇ, ਹੋਰ ਗਲਤ ਆਦਤਾਂ ਤੋਂ ਦੂਰ ਰਹਿਣਗੇ। ਜਿਸ ਘਰੇ ਘੋੜਾ ਰੱਖਿਆ, ਉਹਦਾ ਪੁੱਤ ਕਦੀ ਵੀ ਕਿਸੇ ਗੇੜੀ ਤੇ ਨਹੀਂ ਜਾਂਦਾ ਜੀ।
ਨੂਰ ਜੀ, ਅੱਜ ਇੱਕ ਇਤਿਹਾਸ ਰਚਣ ਜਾ ਰਹੇ ਹਨ, ਉਹਦੇ ਬਾਰੇ ਬੋਲੋ।
ਹਾਂਜੀ, ਆਪਣਾ ਜੀ ਸ਼ੋਅ ਆਪਾਂ ਆਪਣੇ ਫਾਰਮ 'ਤੇ ਕਰਾ ਰਹੇ ਹਾਂ ਜੀ, ਨੂਰਗੜ੍ਹ ਸਟੱਡ ਫਾਰਮ ਮੋਗਾ ਦੇ ਉੱਤੇ ਜੀ। ਇਹ ਅੱਜ ਤੱਕ ਦਾ ਇੰਡੀਆ 'ਚ ਤੁਸੀਂ ਕਹਿ ਸਕਦੇ ਹੋ ਸਭ ਤੋਂ ਵੱਡਾ ਸ਼ੋਅ ਹੋ ਰਿਹਾ, ਜਿਹਦੇ 'ਚ ਆਪਣਾ ਪ੍ਰਾਈਜ਼ ਦੇ ਅਕੋਰਡਿੰਗ ਲਾ ਲਓ ਜਾਂ ਸ਼ੋਅ ਦੇ ਲੈਵਲ ਦੇ ਅਕੋਰਡਿੰਗ ਆਪਾਂ ਕਹਿ ਸਕਦੇ ਹਾਂ ਜੀ, ਇੰਡੀਆ 'ਚ ਆਪਾਂ ਸਭ ਤੋਂ ਵੱਡਾ ਸ਼ੋਅ ਦਾ ਰਿਕਾਰਡ ਪੈਦਾ ਕਰਕੇ ਜਾਣ ਵਾਲੇ ਹਾਂ ਜੀ ਅੱਜ।
ਇਹ ਕਿੰਨੇ ਕੁ ਘੋੜੇ ਇੱਥੇ ਜਿਹੜੇ ਘੋੜੀਆਂ ਇੱਥੇ ਪਹੁੰਚੇ ਹੈਗੇ ਨੇ ਜੀ?
ਹਾਲੇ ਜੀ ਪਹਿਲਾ ਰਿੰਗ ਹੈ, ਇਹ 'ਚ ਸੱਠ ਕੁ ਦੇ ਕਰੀਬ ਜਾਨਵਰ ਆ ਗਏ ਜੀ। ਹਲੇ ਥੋੜ੍ਹਾ ਜਿਹਾ ਲੋਕ ਜਿਵੇਂ ਦੂਰੋਂ ਕੇਰਲਾ, ਮਹਾਰਾਸ਼ਟਰ ਤੋਂ ਆ ਰਿਹਾ, ਉਹ ਥੋੜ੍ਹਾ ਜਿਹਾ ਰਾਸਤਾ ਜ਼ਿਆਦਾ ਕਰਕੇ ਉਹ ਲੇਟ ਹੋ ਗਏ, ਨਹੀਂ ਤਾਂ ਆਪਾਂ ਨੂੰ ਉਮੀਦ ਸੀ ਇਸ ਤੋਂ ਵੀ ਜ਼ਿਆਦਾ ਆਪਾਂ ਨੂੰ ਵਧੀਆ ਰਿਸਪੌਂਸ ਮਿਲਣਾ ਸੀਗਾ ਜੀ।
ਕਿੰਨੇ ਦਿਨ ਦਾ ਇਹ ਪ੍ਰੋਗਰਾਮ ਹੈ?
ਇਹ ਹੈਗਾ ਜੀ ਛੇ, ਸੱਤ ਅਤੇ ਅੱਠ, ਤਿੰਨ ਦਿਨ ਦਾ ਜੀ।
ਔਰ ਐਤਕੀ ਇਨਾਮ ਵੀ ਕਹਿੰਦੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵੱਡੇ ਰੱਖੇ ਗਏ ਆ,
ਆਪਣਾ ਇੰਡੀਆ ਦੇ ਸਭ ਤੋਂ ਵੱਡੇ ਇਨਾਮ ਰੱਖੇ ਆ ਜੀ, ਸਭ ਤੋਂ ਵੱਡੇ ਇਨਾਮ ਆਪਣਾ ਰੱਖੇ ਜੀ।
ਇੰਡੀਆ ਦੇ ਸਭ ਤੋਂ ਜ਼ਿਆਦਾ। ਕਿਹੜੇ ਕਿਹੜੇ ਇਨਾਮ ਹੈਗੇ ਜਿਹਦੇ?
ਪਹਿਲੇ ਨੂੰ ਜੀ ਟਰੈਕਟਰ ਹੈ ਜੀ, ਅਤੇ ਦੂਜੇ ਨੰਬਰ ਨੂੰ ਬੁਲਟ ਮੋਟਰਸਾਈਕਲ, ਤੀਜੇ ਨੂੰ ਸਪਲੈਂਡਰ ਹੈ ਜੀ, ਅਤੇ ਪਹਿਲੇ ਦਸ ਪੋਜੀਸ਼ਨਾਂ ਨੂੰ ਬਾਕੀਆਂ ਨੂੰ ਥੋੜ੍ਹਾ ਬਹੁਤ ਕੈਸ਼ ਅਮਾਊਂਟ ਹੈ ਜੀ।
ਸਟੱਡ ਫਾਰਮ ਮੋਗਾ ਵੱਲੋਂ ਪੰਜਾਬ ਦੇ ਵਿੱਚ ਪਹਿਲੀ ਵਾਰੀ ਜਿਹੜਾ ਕੋਈ ਉਪਰਾਲਾ ਕੀਤਾ ਗਿਆ ਹੈਗਾ ਹਾਰਸ ਚੈਂਪੀਅਨਸ਼ਿਪ ਦਾ, ਕੀ ਕਹੋਗੇ?
ਹਾਂਜੀ ਹਾਂਜੀ ਇਹ ਜੀ ਅੱਜ ਹਾਰਸ ਬਰੀਡਰਜ਼ ਵੈਲਫੇਅਰ ਐਸੋਸੀਏਸ਼ਨ ਵੱਲੋਂ ਆਪਣੇ ਨੂਰਗੜ੍ਹ ਸਟੱਡ ਫਾਰਮ ਮੋਗਾ ਦੇ ਉੱਤੇ, ਜੋ ਕੋਟਕਪੂਰਾ ਰੋਡ ਮੋਗਾ ਦੇ ਉੱਤੇ ਸਥਿਤ ਆ, ਇੱਥੇ ਜਿਹੜਾ ਮਾਰਵਾੜੀ ਇੰਡੀਅਨ ਹਾਰਸ ਚੈਂਪੀਅਨਸ਼ਿਪ ਜਿਹੜੀ ਆ ਉਹ ਹੋ ਰਹੀ ਆ। ਸਾਰੀ ਕੰਟਰੀ ਦੇ ਵਿੱਚੋਂ ਇੱਥੇ ਘੋੜੇ ਆਏ ਹੋਏ ਆ। ਹੁਣ ਪਹਿਲਾ ਰਿੰਗ ਸਟਾਰਟ ਹੋਣ ਜਾ ਰਿਹਾ। ਇਹ ਮਿਲਕ ਟੀਥ ਜਿਹੜੀਆਂ ਵਛੇਰੀਆਂ, ਜਿਹਨੂੰ ਆਪਾਂ ਫਿਲੀ ਕਹਿੰਦੇ ਆ, ਉਹਨਾਂ ਦਾ ਰਿੰਗ ਪਹਿਲਾਂ ਸਟਾਰਟ ਹੋਇਆ, ਜਿਹੜੀਆਂ ਮਿਲਕ ਟੀਥ ਆ। ਇਹ ਹੋਊਗਾ ਆਫਟਰ ਲੰਚ ਜਿਹੜਾ ਟੂ ਟੀਥ ਵਛੇਰੀਆਂ ਜਿਹੜੀਆਂ ਫਿਲੀਆਂ, ਉਹਨਾਂ ਦਾ ਰਿੰਗ ਹੋਊਗਾ। ਕੱਲ ਨੂੰ ਸਵੇਰੇ ਜਿਹੜਾ ਮਾਰਨਿੰਗ ਆ, ਉਹ ਮਿਲਕ ਟੀਥ ਵਛੇਰਿਆਂ ਦਾ ਰਿੰਗ ਹੋਊਗਾ ਕੋਲਟ ਦਾ। ਕੱਲ ਸ਼ਾਮ ਨੂੰ ਜਿਹੜਾ ਦੁਪਹਿਰੋਂ ਬਾਅਦ ਆ, ਟੂ ਟੀਥ ਕੋਲਟ ਜਿਹੜਾ ਵਛੇਰਾ, ਉਹਦਾ ਰਿੰਗ ਹੋਊਗਾ ਸੱਤ ਤਰੀਕ ਨੂੰ ਕੱਲ ਨੂੰ। ਤੇ ਪਰਸੋਂ ਜਿਹੜਾ ਅੱਠ ਤਰੀਕ ਨੂੰ ਸਵੇਰੇ ਘੋੜੀਆਂ ਦਾ ਰਿੰਗ ਹੋਊਗਾ ਮੇਅਰ ਦਾ, ਤੇ ਸ਼ਾਮ ਨੂੰ ਘੋੜਿਆਂ ਦਾ ਰਿੰਗ ਹੋਊਗਾ ਸਟਾਲੀਅਨ ਦਾ ਦੁਪਹਿਰੋਂ ਬਾਅਦ ਅੱਠ ਤਰੀਕ ਨੂੰ।
ਕਿੰਨੇ ਕਿੰਨੇ ਕੁ ਘੋੜਿਆਂ ਨੇ ਜਿਹੜਾ ਘੋੜੇ ਘੋੜੀਆਂ ਨੇ ਹਿੱਸਾ ਲਿੱਤਾ ਹੈਗਾ ਜਿਹਦੇ 'ਚ?
ਉਮੀਦ ਆ ਤਿੰਨ ਚਾਰ ਸੌ ਤਾਂ ਹੋ ਹੀ ਜਾਣਗੇ ਜੀ।
ਤਿੰਨ ਚਾਰ।
ਹਾਂਜੀ,
ਤੇ ਇੱਕ ਐਤਕੀ ਜਿਹੜੇ ਆ ਅ, ਮੋਗਾ ਦੀ ਹਿਸਟਰੀ ਦੇ ਵਿੱਚ ਇੱਕ ਪਹਿਲੀ ਵਾਰੀ ਜਿਹੜੇ ਪ੍ਰਾਈਜ਼ ਵੀ ਬੜੇ ਜ਼ਬਰਦਸਤ ਰੱਖੇ ਗਏ ਨੇ ਜੀ।
ਇਹ ਪਹਿਲੀ ਵਾਰੀ ਹੋ ਰਿਹਾ ਜੀ ਸ਼ੋਅ ਆਪਣਾ ਮੋਗੇ ਦੇ ਵਿੱਚ। ਪ੍ਰਾਈਜ਼ ਤਾਂ ਜੀ ਫਸਟ ਜਿਹੜੇ ਘੋੜਾ ਘੋੜੀ ਆਊਗਾ, ਉਹਨਾਂ ਨੂੰ ਟਰੈਕਟਰ ਦਿੱਤਾ ਜਾਊਗਾ। ਮੈਸੀ ਫਰਗੂਸਨ ਟਰੈਕਟਰ ਆ, ਉਹ ਦਿੱਤਾ ਜਾਊਗਾ। ਲਗਭਗ ਛੇ ਲੱਖ ਰੁਪਏ ਕੀਮਤ ਦਾ ਟਰੈਕਟਰ ਆ ਇਹ। ਤੇ ਉਸ ਤੋਂ ਬਾਅਦ ਜਿਹੜੇ ਵਛੇਰੇ ਵਛੇਰੀਆਂ ਵਾ, ਉਹਨਾਂ ਨੂੰ ਬੁਲਟ ਮੋਟਰਸਾਈਕਲ ਫਸਟ ਪ੍ਰਾਈਜ਼ ਦਿੱਤਾ ਜਾਊਗਾ।
ਨੂਰਗੜ੍ਹ ਸਟੱਡ ਫਾਰਮ
ਐਵੇਂ ਸੋਲਾਂ ਮੋਟਰਸਾਈਕਲ ਆ, ਸੋਲਾਂ ਮੋਟਰਸਾਈਕਲ ਆ, ਦੋ ਟਰੈਕਟਰ ਆ ਜਿਹੜੇ ਇਹ ਅਲੱਗ-ਅਲੱਗ ਜਿਹੜੇ ਬਰੀਡਰ ਆ ਉਹਨਾਂ ਵੱਲੋਂ ਸਪਾਂਸਰ ਕੀਤੇ ਜਾਂਦੇ ਆ।
ਤੇ
ਉਹ ਇਨਾਮ ਦੂਜੇ ਬਰੀਡਰਾਂ ਜਿਹੜੇ ਜਿੱਤਦੇ ਉਹਨਾਂ ਨੂੰ ਦਿੱਤੇ ਜਾਂਦੇ।
ਵੱਡੇ ਬ੍ਰਾਂਡ ਦਾ ਨਾਂ ਜੇ ਮੈਂ ਲਵਾਂ।
ਮੋਗਾ ਦੇ ਪਿੰਡ ਧੂਰਕੋਟ ਰਣ ਸਿੰਘ ਦੀ ਗ੍ਰਾਮ ਪੰਚਾਇਤ ਨੇ ਪਿੰਡ ਦੇ ਵਿਕਾਸ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਪਿੰਡ ਨੂੰ ਨਸ਼ਾ ਮੁਕਤ ਕਰਨ ਦਾ ਅਹਿਮ ਫੈਸਲਾ ਲਿਆ। ਪਿੰਡ ਦੀ ਮਹਿਲਾ ਸਰਪੰਚ ਕਰਮਜੀਤ ਕੌਰ ਅਤੇ ਗ੍ਰਾਮ ਪੰਚਾਇਤ ਨੇ ਮਤਾ ਪਾਸ ਕੀਤਾ ਕਿ ਪਿੰਡ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਦਸ ਹਜ਼ਾਰ ਰੁਪਏ ਜੁਰਮਾਨੇ ਦੇ ਨਾਲ-ਨਾਲ ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਨਸ਼ੇ ਦੇ ਆਦੀ ਹੋਣ ਵਾਲਿਆਂ ਦਾ ਮੁਫਤ ਇਲਾਜ ਕੀਤਾ ਜਾਵੇਗਾ।
ਇਹ ਸਾਡੇ ਪੰਚਾਇਤ ਵੱਲੋਂ ਨਸ਼ਾ ਨਸ਼ੇ ਦੇ ਸੰਬੰਧ 'ਚ ਮਤਾ ਪਾਇਆ ਗਿਆ ਉਹਦੇ ਵਿੱਚ ਨਸ਼ਾ ਤਸਕਰਾਂ ਨੂੰ ਇੱਕ ਖਾਸ ਤਾੜਨਾ ਕੀਤੀ ਗਈ ਹੈ ਵੀ ਪਿੰਡ ਦਾ ਕੋਈ ਵੀ ਵਿਅਕਤੀ ਨਸ਼ਾ ਨਾ ਵੇਚੇ, ਨਾ ਪਿੰਡ ਦੇ ਵਿੱਚ ਵੇਚਣ ਆਵੇ ਬਾਹਰਲਾ ਕੋਈ। ਅਤੇ ਇੱਕ ਉਹਦੇ ਵਿੱਚ ਮੈਡੀਕਲ ਵਾਲਿਆਂ ਨੂੰ ਸਾਰਿਆਂ ਨੂੰ ਕਿਹਾ ਗਿਆ ਵੀ ਕੋਈ ਵੀ ਮੈਡੀਕਲ ਵਾਲਾ ਕਿਸੇ ਵੀ ਕਿਸਮ ਦਾ ਨਸ਼ਾ ਵੇਚਦਾ ਜਾਂ ਸਰਿੰਜ ਵੇਚਦਾ, ਉਹਨੂੰ ਜੁਰਮਾਨਾ ਦਸ ਹਜ਼ਾਰ ਜੁਰਮਾਨਾ ਕੀਤਾ ਗਿਆ। ਤੀਜਾ ਉਹਦੇ ਵਿੱਚ ਜੀ ਦੁਕਾਨਦਾਰਾਂ ਨੂੰ ਵੀ ਕਿਹਾ ਗਿਆ ਵੀ ਕੋਈ ਵੀ ਸਟੂਡੈਂਟ ਨੂੰ ਤੁਸੀਂ ਤੰਬਾਕੂ ਜਾਂ ਸਿਗਰਟ ਜਾਂ ਕੋਈ ਸਟਿੰਗ ਨਹੀਂ ਵੇਚਣੀ, ਉਹ ਵੀ ਅਗਰ ਕੋਈ ਵੇਚਦਾ ਫੜਿਆ ਗਿਆ ਤਾਂ ਪੰਚਾਇਤ ਵੱਲੋਂ ਦਸ ਹਜ਼ਾਰ ਜੁਰਮਾਨਾ ਕੀਤਾ ਜਾਊਗਾ। ਅਤੇ ਚੌਥਾ ਉਹਦੇ ਵਿੱਚ ਹੈਗਾ ਜੀ, ਜੇ ਕੋਈ ਵੀ ਨਸ਼ਾ ਵੇਚਣ ਵਾਲੇ ਕੋਈ ਫੜਿਆ ਗਿਆ, ਉਹਦੀ ਕੋਈ ਜ਼ਮਾਨਤ ਨਹੀਂ ਕਰਾਊਗਾ ਕੋਈ ਵੀ ਪਿੰਡ ਦਾ ਮੋਹਤਬਰ ਵਿਅਕਤੀ ਜਾਂ ਕੋਈ ਵੀ ਕਰਵਾਉਂਦਾ ਤਾਂ ਪੰਚਾਇਤ ਉਹਦੇ 'ਤੇ ਕਾਰਵਾਈ ਕਰੂਗੀ। ਅਤੇ ਜੇ ਫਿਰ ਵੀ ਕੋਈ ਨਹੀਂ ਹਟਦੇ ਤਾਂ ਫਿਰ ਅਸੀਂ ਜੀ ਪ੍ਰਸ਼ਾਸਨ ਨੂੰ ਸੂਚਿਤ ਕਰਾਂਗੇ ਅਤੇ ਕਾਨੂੰਨੀ ਕਾਰਵਾਈ ਕਰਵਾਵਾਂਗੇ ਪੰਚਾਇਤ।
ਤੇ ਇਸ ਸੰਬੰਧ ਦੇ ਵਿੱਚ ਕਿਸੇ ਅਧਿਕਾਰੀਆਂ ਨਾਲ ਗੱਲ ਹੋਈ ਹੈ ਤੁਹਾਡੀ?
ਨਹੀਂ ਜੀ, ਅਸੀਂ ਅੱਜ ਜਾ ਰਹੇ ਹਾਂ ਪੁਲਿਸ ਸਟੇਸ਼ਨ, ਉਹਨਾਂ ਨੂੰ ਮਤਾ ਦੇਵਾਂਗੇ ਅਤੇ ਉਹਨਾਂ ਤੋਂ ਸਹਿਯੋਗ ਮੰਗਾਂਗੇ।
ਫੈਸਲਾ ਕਿਉਂ ਲਿੱਤਾ ਗਿਆ ਇਸ ਤਰ੍ਹਾਂ ਪਿੰਡ?
ਇਹ ਪਿੰਡ ਦੇ ਵਿੱਚ ਕਾਫੀ ਬੱਚੇ ਸੀ ਜੋ ਵੀ ਨਸ਼ੇ ਦਾ ਸੇਵਨ ਕਰਦੇ ਸੀ, ਸਾਨੂੰ ਸ਼ਿਕਾਇਤਾਂ ਆ ਰਹੀਆਂ ਸੀ, ਉਹਨਾਂ ਦੀਆਂ ਮਾਵਾਂ ਆ ਰਹੀਆਂ ਸੀ, ਬੜਾ ਰੋਂਦੀਆਂ ਸੀ ਵੀ ਸਾਡੇ ਬੱਚੇ ਸਾਥੋਂ ਉਹ ਦਿਹਾੜੀ ਕਰਕੇ ਵਿਚਾਰੀਆਂ ਤਿੰਨ ਸੌ ਕਮਾ ਕੇ ਲਿਆਉਂਦੀਆਂ ਨੇ ਅਤੇ ਉਹ ਉਹਨਾਂ ਤੋਂ ਕੁੱਟਮਾਰ ਕਰਕੇ ਖੋਹ ਕੇ ਫਿਰ ਨਸ਼ਾ ਕਰਦੇ ਆ। ਉਹਦਾ ਕਰਕੇ ਸਾਨੂੰ ਬੜਾ ਦੁੱਖ ਹੋਇਆ ਉਸ ਚੀਜ਼ ਦਾ, ਤਾਂ ਕਰਕੇ ਮਤਾ ਪਾਇਆ ਗਿਆ।
ਅ, ਜਿਹੜੇ ਨੌਜਵਾਨ ਨਸ਼ਾ ਕਰਦੇ ਆ, ਕੀ ਉਹਨਾਂ ਨੂੰ ਵੀ ਜੁਰਮਾਨਾ ਲਾਇਆ ਜਾਏਗਾ?
ਨਹੀਂ ਜੀ, ਉਹਨਾਂ ਨੂੰ ਪਹਿਲਾਂ ਤਾਂ ਰਿਕੁਐਸਟ ਕੀਤੀ ਜਾਊਗੀ, ਬਾਕੀ ਫਿਰ ਜੇ ਉਹਨਾਂ ਦਾ ਇਲਾਜ ਵੀ ਕਰਾ, ਜੋ ਛੱਡਣਾ ਚਾਹੁੰਦਾ ਉਹਦਾ ਇਲਾਜ ਕਰਾਇਆ ਜਾਊਗਾ ਅਤੇ ਜੇ ਨਹੀਂ ਛੱਡਣਾ ਚਾਹੂਗਾ ਫਿਰ ਉਹਨਾਂ ਨੂੰ ਸੈਂਟਰ ਦੇ ਵਿੱਚ ਭੇਜਿਆ ਜਾਊਗਾ।
ਮੰਨ ਲਓ ਕੋਈ ਨੌਜਵਾਨ ਨਹੀਂ ਤਿਆਰ ਹੁੰਦਾ ਨਸ਼ਾ ਛੱਡਣ ਲਈ ਜਾਂ
ਨਾ ਤਾਂ ਅਸੀਂ ਆਪਦੇ ਪਿੰਡ 'ਚ ਕਿਸੇ ਨੂੰ ਖਾਣ ਦੇਣਾ ਅਤੇ ਨਾ ਵੇਚਣ ਦੇਣਾ। ਦੂਜੇ ਨੰਬਰ 'ਤੇ ਜਿਹੜਾ ਤੰਬਾਕੂ ਆ, ਸਿਗਰਟ, ਬੀੜੀ ਹੈ ਜਾਂ ਸਟੈਂਗ, ਇੱਕ ਬਹੁਤ ਯਾਨੀ ਕਿ ਸਾਜ਼ਿਸ਼ ਤਹਿਤ ਨਸ਼ਾ ਜਿਹੜਾ ਬੱਚਿਆਂ ਨੂੰ ਲਾਇਆ ਜਾ ਰਿਹਾ ਸਟੈਂਗ ਦੇ ਨਾਂ 'ਤੇ। ਅਠਾਰਾਂ ਸਾਲ ਤੋਂ ਛੋਟੇ ਬੱਚੇ ਨੂੰ ਤਾਂ ਅਸੀਂ ਜਰਦਾ, ਸਿਗਰਟ, ਬੀੜੀ ਇਹ ਦੁਕਾਨਾਂ ਨੂੰ ਅਸੀਂ ਵਾਰਨਿੰਗ ਦੇ ਦਿੱਤੀ ਹੈ ਜਾ ਕੇ, ਅਤੇ ਸਟੈਂਗ ਤਾਂ ਪੂਰਨ ਤੌਰ 'ਤੇ ਧੂਰਕੋਟ ਸੀ ਕਿਸੇ ਦੁਕਾਨ ਤੋਂ ਨਹੀਂ ਮਿਲੂਗੀ ਜੀ। ਇਹ ਸਾਡਾ ਪੰਚਾਇਤ ਵੱਲੋਂ ਮਤਾ ਪਾਇਆ ਵਾ। ਅਤੇ ਹੋਰ ਵੀ ਬਹੁਤ ਮਤੇ ਆ ਜੀ, ਜਿਵੇਂ ਮੰਨ ਲਾ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨੂੰ ਭਜਾ ਕੇ ਲੈ ਜਾਂਦਾ ਜਾਂ ਵਿਆਹ ਕਰਾ ਲੈਂਦੇ ਆ ਅੱਜ ਕੱਲ੍ਹ, ਅਤੇ ਉਹ ਵੀ ਸਾਡਾ ਕਿਹਾ ਵਾ ਵੀ ਜੇ ਕੋਈ ਇੱਦਾਂ ਦਾ ਕੇਸ ਸਾਡੇ ਕੋਲ ਆਊਗਾ ਵੀ ਅਸੀਂ ਉਹਨੂੰ ਪਿੰਡ 'ਚ ਪੂਰਨ ਤੌਰ 'ਤੇ ਉਹਦਾ ਬਾਈਕਾਟ ਕਰਾਂਗੇ। ਅਤੇ ਜਿਹੜਾ ਨਸ਼ਾ ਵੇਚਦਾ ਜਾਂ ਖਰੀਦਦਾ ਉਹਦੀ ਕੋਈ ਜੇ ਉਹ ਫੜਿਆ ਜਾਂਦਾ ਜਾਂ ਉਹਦੇ ਕੋਈ ਜ਼ਮਾਨਤ ਜਾਂ ਕੋਈ ਸਾਈਨ ਅੰਗੂਠਾ ਕਰਨਾ, ਪੰਚਾਇਤ ਦਾ ਕੋਈ ਮੈਂਬਰ ਸਮੇਤ ਸਰਪੰਚ ਸਾਹਿਬ ਕੋਈ ਨਹੀਂ ਜਾਊਗਾ ਜੀ। ਜੇ ਕੋਈ ਮਤਲਬ ਨੰਬਰਦਾਰ, ਸਰਪੰਚ ਜਾਂ ਮੈਂਬਰ ਕੋਈ ਉਹਨਾਂ ਦੀ ਸਪੋਰਟ ਵੀ ਕਰੂਗਾ ਜਾਂ ਕੋਈ ਲੀਡਰ, ਤਾਂ ਅਸੀਂ ਉਹਦਾ ਵੀ ਵਿਰੋਧ ਕਰਾਂਗੇ ਜੀ।
ਕਮੇਟੀ ਵੀ ਬਣਾਈ ਹੈ ਤੁਸੀਂ ਕੋਈ?
ਹਾਂਜੀ ਹਾਂਜੀ, ਇੱਕ ਅਸੀਂ ਕਮੇਟੀ ਬਣਾਈ ਹੈ ਜੀ, ਉਹ ਵੀ ਪੰਚਾਇਤ ਦੇ ਨਾਲ ਇੱਕ ਸਹਾਇਕ ਤੌਰ 'ਤੇ ਕੰਮ ਕਰੂਗੀ, ਵੀ ਜਦੋਂ ਮੰਨ ਲਾ ਵੀ ਅਸੀਂ ਕਿਤੇ ਬਾਹਰ ਅੰਦਰ ਜਾਂਦੇ ਜਾਂ ਕਿਸੇ ਕੇਸ 'ਚ ਜਾਣਾ ਪੈਂਦਾ ਅਤੇ ਉਹ ਕਮੇਟੀ ਨਿਗਰਾਨੀ ਕਰਦੀ ਆ। ਰਾਤ ਨੂੰ ਅਸੀਂ ਪਹਿਰਾ ਵੀ ਲਾਉਂਦੇ ਜੀ ਦਸ ਗਿਆਰਾਂ ਵਜੇ ਤੱਕ, ਅਤੇ ਉਹ ਕਮੇਟੀ ਦੇ ਧਿਆਨ 'ਚ ਜਦੋਂ ਮੁੰਡਿਆਂ ਦੇ ਕੋਈ ਕੇਸ ਆਉਂਦਾ ਸਾਨੂੰ ਫੋਨ ਕਰ ਦਿੰਦੇ ਵੀ ਆਹ ਬੰਦਾ, ਜਿਵੇਂ ਅੱਜ ਅਸੀਂ ਕਿਤੇ ਰਸਤੇ 'ਚ ਜਾ ਰਹੇ ਸੀ, ਸਾਨੂੰ ਫੋਨ ਆ ਗਿਆ ਵੀ ਬੋਡਿਆਂ ਤੋਂ ਪਿੰਡ ਤੋਂ ਚਿੱਟਾ ਲੈ ਕੇ ਮੁੰਡੇ ਆ ਰਹੇ ਆ, ਅਤੇ ਅਸੀਂ ਰਾਹ 'ਚੋਂ ਫੜ ਲਏ, ਪਰ ਸਿੱਟਿਆ ਰਾਹ 'ਚ, ਪਤਾ ਨਹੀਂ ਕੀ ਕਾਰਨ ਬਣਿਆ, ਸਾਡੇ ਉਹਨਾਂ ਕੋਲ ਮਿਲਿਆ ਨਹੀਂ ਸੀ ਤਲਾਸ਼ੀ ਲਈ। ਉਹ ਕਹਿੰਦੇ ਸਾਨੂੰ ਪਤਾ ਲੱਗ ਗਿਆ ਸੀ ਵੀ ਮੂਹਰੇ ਸਰਪੰਚ ਸਾਹਿਬ ਦੀ ਗੱਡੀ ਖੜ੍ਹੀ ਆ।
ਅੱਜ ਆਹ ਚੱਕਰ ਆ ਜੀ ਬਸ।
ਜਿਹੜੇ ਬੰਦੇ ਫੜੇ ਜਾਂਦੇ ਆ, ਇੱਦਾਂ ਚਿੱਟਾ ਲੈ ਕੇ ਆਉਂਦੇ ਆ, ਫਿਰ ਕੀ ਕਰਦੇ ਉਹਨਾਂ ਨੂੰ?
ਅਸੀਂ ਇੱਕ ਦੋ ਸਾਡੇ ਕੋਲੇ ਆਏ ਆ ਕੇਸ, ਕੇਰਾਂ ਉਹਨਾਂ ਨੂੰ ਵਾਰਨਿੰਗ ਦੇ ਕੇ, ਜਿਵੇਂ ਕੋਈ ਇੱਕ ਨਾਲ ਦੇ ਪਿੰਡ ਦਾ ਸੀਗਾ ਮੁੰਡਾ, ਉਹ ਉਹਨਾਂ ਦੇ ਪਿੰਡ ਦੇ ਸਰਪੰਚ ਨੂੰ ਸੱਦ ਕੇ ਉਦੋਂ ਲੈਟਰ ਪੈਡ 'ਤੇ ਲਿਖਾ ਕੇ ਵੀ ਇਹ ਮੇਰੇ ਪਿੰਡ ਦਾ ਬੰਦਾ ਧੂਰਕੋਟ ਦੀ ਹੱਦ 'ਚ ਫੜਿਆ ਗਿਆ ਸੀ ਅਤੇ ਵੀ ਅੱਜ ਤੋਂ ਬਾਅਦ ਜੇ ਇਹ ਬੰਦਾ ਇੱਥੇ ਫੜਿਆ ਗਿਆ ਵੀ ਇਹ 'ਤੇ ਕੋਈ ਕਾਰਵਾਈ ਕੀਤੀ ਜਾਵੇ। ਇੱਕ ਵਾਰਨਿੰਗ ਦੇ ਕੇ ਇੱਕ ਦੋ ਬੰਦੇ ਛੱਡੇ ਆ। ਹੁਣ ਅਸੀਂ ਐਕਸ਼ਨ 'ਚ ਹੀ ਆ ਵੀ ਅਸੀਂ ਆਪਦੀ ਕਾਰਵਾਈ ਕਰਾਂਗੇ। ਪ੍ਰਸ਼ਾਸਨ ਕੋਲ ਵੀ ਅੱਜ ਅਸੀਂ ਜਾਣਾ, ਪ੍ਰਸ਼ਾਸਨ ਦਾ ਵੀ ਸਹਿਯੋਗ ਲੈਣਾ, ਵੀ ਪੁਲਿਸ ਨੂੰ ਮਿਲ ਕੇ ਆਉਣਾ, ਐਸ ਐਚ ਓ ਸਾਹਿਬ ਨੂੰ, ਵੀ ਸਾਡਾ ਸਹਿਯੋਗ ਦੇਣ, ਵੀ ਜਦੋਂ ਅਸੀਂ ਬੁਲਾਉਂਦੇ ਹਾਂ ਵੀ ਆਉਣ, ਆ ਕੇ ਕਾਰਵਾਈ ਕਰਨ, ਕਿਉਂਕਿ ਜਿਹੜਾ ਕੰਮ ਪੁਲਿਸ ਦੇ ਕਰਨ ਵਾਲਾ ਤਾਂ ਉਹਨਾਂ ਨੇ ਕਰਨਾ, ਸਾਡਾ ਕੰਮ ਤਾਂ ਰੋਕਥਾਮ ਕਰਨਾ, ਪਰ ਸਾਡੇ ਪਿੰਡ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।